ਹਾਂਜੀ ਦੋਸਤੋ, ਕੀ ਹਾਲ ਹੈ? ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਨਵੀਂ ਵੀਡੀਓ। ਵੈਸੇ ਤਾਂ ਅਸੀਂ ਹੋਮ AC ਦਾ ਕੰਮ ਕਰਦੇ ਹਾਂ, ਪਰ ਅੱਜ ਅਸੀਂ ਪਹਿਲੀ ਵਾਰੀ ਕਿਸੇ ਕਾਰ ਦੇ ਵਿੱਚ ਗੈਸ ਪਾਈ, ਇਹਦੇ 'ਚ ਲੀਕੇਜ ਸੀਗੀ ਪਾਈਪ 'ਚ। ਉਹ ਅਸੀਂ ਤੁਹਾਨੂੰ ਪਾਈਪ ਵੀ ਦਿਖਾਵਾਂਗੇ। ਜਿਹੜੀ ਇਹਦੀ ਹਾਈ ਪ੍ਰੈਸ਼ਰ ਵਾਲੀ ਪਾਈਪ ਸੀਗੀ, ਇਸ ਜੁਆਇੰਟ ਤੋਂ ਲੀਕ ਸੀਗੀ ਉਹ। ਅਸੀਂ ਇਹਦੇ ਜੁਆਇੰਟ ਦੁਬਾਰਾ ਪੰਚ ਕਰਵਾਤੇ ਤੇ ਵਿੱਚ ਵਾਲਾ ਜੋ ਪਲਾਸਟਿਕ ਦਾ ਟੋਟਾ ਸੀ, ਉਹ ਵੀ ਚੇਂਜ ਕਰਵਾਤਾ, ਉਹ ਹਾਰਡ ਹੋ ਚੁੱਕਿਆ ਸੀ। ਫਿਰ ਅਸੀਂ ਇਹਨੂੰ ਦੁਬਾਰਾ ਕੱਸ ਕੇ, ਫੁੱਲ ਵੈਕਿਊਮ ਕਰਕੇ ਤੇ ਇਹਦੇ ਵਿੱਚ ਗੈਸ ਪਾਈ। ਕੂਲਿੰਗ ਬਹੁਤ ਵਧੀਆ ਆਈ ਸੀਗੀ। ਇਹ ਆਪਣੇ ਯਾਰ ਦੋਸਤ ਦੀ ਗੱਡੀ ਸੀ, ਤਾਂ ਹੀ ਆਪਾਂ ਕਰ ਵੀ ਦਿੱਤੀ। ਵੈਸੇ ਆਪਾਂ ਆਮ ਕਸਟਮਰ ਦੀ ਗੱਡੀ ਨਾਲ ਪੰਗਾ ਨਹੀਂ ਲੈਂਦੇ, ਕਿਉਂਕਿ ਅਸੀਂ ਇਹਦਾ ਕੰਮ ਨਹੀਂ ਕਰਦੇ, ਸਾਡੇ ਕੋਲੇ ਹੋਮ AC ਦਾ ਕੰਮ ਹੈ। ਪਰ ਅਸੀਂ ਪਹਿਲੀ ਵਾਰ ਇਹਦਾ ਗ੍ਰੈਂਡ i10 ਕਾਰ ਹੈ 2016 ਮਾਡਲ, ਇਹਦੇ AC ਚ ਗੈਸ ਪਾਈ ਤੇ ਕੂਲਿੰਗ ਵੀ ਬਹੁਤ ਵਧੀਆ ਆਈ। ਅਸੀਂ ਵੈਕਿਊਮ ਵੀ ਚੰਗੇ ਤਰੀਕੇ ਨਾਲ ਕੀਤਾ। ਉਦੋਂ ਪਹਿਲਾਂ ਅਸੀਂ ਇਹਦਾ ਬੈਂਪਰ ਖੋਲ ਕੇ ਇਹਦਾ ਕੰਡੈਂਸਰ ਵੀ ਚੰਗੀ ਤਰ੍ਹਾਂ ਵਾਸ਼ ਕਰਤਾ ਸੀ ਇਹ ਵਾਸ਼ਰ ਨਾਲ। R134 gas ਪਾਈ ਅਸੀਂ Godrej ਦੀ ਇਹਦੇ 'ਚ। ਬਾਕੀ ਤੁਸੀਂ ਦੇਖ ਰਹੇ ਹੋ ਹੁਣ ਸਾਡਾ ਜਿਹੜਾ ਕੰਮ ਚੱਲ ਰਿਹਾ ਸੀ ਇਸ ਕਾਰ ਦੇ ਉੱਤੇ। ਕੋਈ ਬਹੁਤ ਔਖਾ ਸਿਸਟਮ ਨਹੀਂ ਹੈ ਕਾਰ AC ਦਾ ਵੀ, ਪਰ ਥੋੜਾ ਜਿਹਾ ਉਦੋਂ ਪ੍ਰੋਬਲਮ ਆਉਂਦੀ ਹੈ ਜਿਵੇਂ ਡੈਸ਼ਬੋਰਡ ਓਪਨ ਕਰਨਾ ਹੋਵੇ ਜਾਂ ਬੰਪਰ ਵਗੈਰਾ ਖੋਲ੍ਹਣਾ ਹੋਵੇ, ਕਿਉਂਕਿ ਜਿਹੜੇ ਮਕੈਨਿਕ ਰੋਜ਼ ਇਹ ਕੰਮ ਕਰਦੇ ਆ, ਉਹਨਾਂ ਨੂੰ ਤਾਂ ਨੌਲੇਜ ਹੁੰਦੀ ਹੈ ਚਲੋ ਵੀ ਡੈਸ਼ਬੋਰਡ ਕਿਵੇਂ ਖੋਲ੍ਹਣਾ ਜਾਂ ਬੰਪਰ ਕਿਵੇਂ ਖੋਲ੍ਹਣਾ ਇਹਦਾ ਗੱਡੀ ਦਾ। ਪਰ ਸਾਨੂੰ ਇਸ ਵਾਰ ਘੱਟ ਨੌਲੇਜ ਸੀਗੀ, ਥੋੜੀ ਘੱਟ ਪਤਾ ਸੀ, ਇਸ ਲਈ ਅਸੀਂ ਇਹਦਾ ਬੰਪਰ ਖੁਲਵਾ ਲਿਆ ਸੀ। ਕੋਈ ਮਕੈਨਿਕ ਹੀ ਸਾਡਾ ਯਾਰ ਦੋਸਤ ਸੀਗਾ ਡੈਂਟਰ। ਉਸ ਤੋਂ ਬਾਅਦ ਅਸੀਂ ਇਹਦੀ ਪਾਈਪ ਕੱਢ ਕੇ ਉਹਦੇ ਜੁਆਇੰਟ ਦੁਬਾਰਾ ਪੰਚ ਕਰਵਾ ਕੇ, ਫਿੱਟ ਕਰਕੇ, ਚੰਗੀ ਤਰ੍ਹਾਂ ਲੀਕ ਚੈੱਕ ਲੈ ਕੇ, ਪ੍ਰੈਸ਼ਰ ਪਾ ਕੇ, ਉਸ ਤੋਂ ਬਾਅਦ ਇਹਨੂੰ ਵੈਕਿਊਮ ਕੀਤਾ ਚੰਗੀ ਤਰ੍ਹਾਂ, ਗੈਸ ਪਾਈ, ਕੂਲਿੰਗ ਇਹਦੀ ਵਧੀਆ ਬਣ ਗਈ ਸੀਗੀ। ਤੁਹਾਡੇ ਸਾਹਮਣੇ ਅਸੀਂ ਕੰਮ ਕੀਤਾ ਕਾਰ ਦਾ ਸਾਰਾ, ਵੀਡੀਓ ਦੇ ਵਿੱਚ ਦਿਖਾ ਰਹੇ ਹਾਂ ਅਸੀਂ। ਉਸ ਤੋਂ ਬਾਅਦ ਅਸੀਂ ਚੈੱਕ ਵੀ ਕਰੀ ਹੈ ਕੂਲਿੰਗ, ਬਹੁਤ ਸੋਹਣੀ ਕੂਲਿੰਗ ਬਣੀ ਹੈ AC ਦੀ। ਤੇ ਪਹਿਲੀ ਵਾਰੀ ਅਸੀਂ ਜ਼ਿੰਦਗੀ ਦੇ ਵਿੱਚ ਇਹ ਮਤਲਬ ਕਾਰ ਦਾ AC ਕੀਤਾ ਸੀਗਾ, ਕਿਉਂਕਿ ਅਸੀਂ ਵੈਸੇ home AC, fridge, wash machine, geyser, microwave ਦਾ ਕੰਮ ਕਰਦੇ ਹਾਂ ਆਮ ਤੌਰ ਤੇ। ਫਸਟ ਟਾਈਮ ਕਿਸੇ ਕਾਰ ਦੇ ਉੱਤੇ ਐਕਸਪੀਰੀਅੰਸ ਕੀਤਾ ਸੀ ਅਤੇ ਬਹੁਤ ਵਧੀਆ ਰਿਹਾ, ਬੜਾ ਮਜ਼ਾ ਆਇਆ ਕੰਮ ਕਰਕੇ। ਸਾਡੀ ਟੀਮ ਵੀ ਹੈਪੀ ਸੀ, ਕਿਉਂਕਿ ਕੰਮ ਵੀ ਸਾਡਾ ਸਕਸੈਸਫੁਲੀ ਹੋ ਗਿਆ ਸੀ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਵਾਸਤੇ ਸਾਨੂੰ ਤੁਸੀਂ ਫੋਲੋ ਕਰੋ, ਸਬਸਕ੍ਰਾਈਬ ਕਰੋ, ਇੰਸਟਾ ਤੇ ਫੇਸਬੁੱਕ ਤੇ ਵੀ ਫੋਲੋ ਕਰੋ। ਧੰਨਵਾਦ ਜੀ।